ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ Canada ਵਿੱਚ ਬਾਰਾਂ ਘੰਟੇ ਕੰਮ ਕਰਕੇ ਵੀ ਮੰਮੀ ਨੂੰ ਦੱਸਿਆ ਮਸਤੀ ਕਰ ਰਿਹਾ ਹਾਂ। ਇਹ ਕਹਾਣੀ ਹੈ ਇੱਕ ਅਜਿਹੇ ਮੁੰਡੇ ਦੀ ਜਿਸ ਦਾ ਨਾਂ ਸੀ ਅਮਰਜੀਤ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜਨਮਿਆ ਅਮਰਜੀਤ ਦੇ ਸੁਪਨੇ ਸਨ ਵੱਡੇ। ਉਸ ਦੇ ਪਿਤਾ ਜੀ ਨੇ ਸਾਰੀ ਉਮਰ ਖੇਤਾਂ ਵਿੱਚ ਮਿਹਨਤ ਕੀਤੀ ਤੇ ਮਾਂ ਨੇ ਘਰ ਸੰਭਾਲਿਆ। ਪਰ ਅਮਰਜੀਤ ਨੂੰ ਲੱਗਦਾ ਸੀ ਕਿ ਜੇ ਉਹ ਵਿਦੇਸ਼ ਜਾਵੇ ਤਾਂ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ ਹੈ। ਉਸ ਨੇ ਸੁਣਿਆ ਸੀ ਕਿ Canada ਵਿੱਚ ਮੌਕੇ ਬਹੁਤ ਨੇ, ਪਰ ਮਿਹਨਤ ਵੀ ਓਨੀ ਹੀ ਕਰਨੀ ਪੈਂਦੀ ਹੈ। ਇੱਕ ਦਿਨ ਉਸ ਨੇ ਆਪਣੀ ਮਾਂ ਨਾਲ ਗੱਲ ਕੀਤੀ, "ਮੰਮੀ, ਮੈਂ Canada ਜਾਣਾ ਚਾਹੁੰਦਾ ਹਾਂ।" ਮਾਂ ਦੀਆਂ ਅੱਖਾਂ ਵਿੱਚ ਪਾਣੀ ਸੀ, ਪਰ ਉਸ ਨੇ ਆਪਣੇ ਮੁੰਡੇ ਦੀ ਹਿੰਮਤ ਨੂੰ ਸਲਾਮ ਕੀਤਾ। ਅਮਰਜੀਤ ਨੇ ਸਟੂਡੈਂਟ ਵੀਜ਼ੇ ਲਈ ਅਪਲਾਈ ਕੀਤਾ ਤੇ ਕੁਝ ਮਹੀਨਿਆਂ ਬਾਅਦ ਉਹ ਟੋਰਾਂਟੋ ਦੀ ਧਰਤੀ ਤੇ ਪਹੁੰਚ ਗਿਆ। ਪਹਿਲੇ ਦਿਨ ਉਸ ਨੂੰ ਲੱਗਿਆ ਜਿਵੇਂ ਉਹ ਕਿਸੇ ਹੋਰ ਸੰਸਾਰ ਵਿੱਚ ਆ ਗਿਆ ਹੋਵੇ। ਉੱਚੀਆਂ ਇਮਾਰਤਾਂ, ਠੰਡਾ ਮੌਸਮ ਤੇ ਹਰ ਪਾਸੇ ਅੰਗਰੇਜ਼ੀ। ਪਰ ਸੁਪਨੇ ਤਾਂ ਸੁਪਨੇ ਹੁੰਦੇ ਨੇ, ਸੱਜਣੋ। ਅਮਰਜੀਤ ਨੂੰ ਪਤਾ ਸੀ ਕਿ ਇੱਥੇ ਮਸਤੀ ਨਹੀਂ, ਮਿਹਨਤ ਦੀ ਜ਼ਰੂਰਤ ਸੀ। ਉਸ ਨੇ ਇੱਕ ਫੈਕਟਰੀ ਵਿੱਚ ਨੌਕਰੀ ਸ਼ੁਰੂ ਕੀਤੀ, ਜਿੱਥੇ ਉਸ ਨੂੰ ਬਾਰਾਂ ਘੰਟੇ ਕੰਮ ਕਰਨਾ ਪੈਂਦਾ ਸੀ। ਰਾਤ ਦੀ ਸ਼ਿਫਟ, ਠੰਡੀਆਂ ਸੜਕਾਂ ਤੇ ਘਰ ਦੀ ਯਾਦ, ਸਭ ਕੁਝ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਸੀ। ਪਰ ਜਦੋਂ ਵੀ ਉਹ ਮਾਂ ਨਾਲ ਫੋਨ ਤੇ ਗੱਲ ਕਰਦਾ, ਉਹ ਹੱਸ ਕੇ ਕਹਿੰਦਾ, "ਮੰਮੀ, ਮੈਂ ਮਸਤੀ ਕਰ ਰਿਹਾ ਹਾਂ।" ਇਹ ਸ਼ਬਦ ਸਿਰਫ ਉਸ ਦੀ ਮਾਂ ਦੇ ਦਿਲ ਨੂੰ ਸਕੂਨ ਦੇਣ ਲਈ ਸਨ, ਪਰ ਅਸਲ ਵਿੱਚ ਉਸ ਦੀ ਜ਼ਿੰਦਗੀ ਸੰਘਰਸ਼ ਨਾਲ ਭਰੀ ਸੀ। Canada ਵਿੱਚ ਅਮਰਜੀਤ ਦਾ ਪਹਿਲਾ ਸਾਲ ਬਹੁਤ ਮੁਸ਼ਕਲ ਸੀ। ਉਸ ਨੇ ਇੱਕ ਸਟੂਡੈਂਟ ਵਜੋਂ ਕਾਲਜ ਵਿੱਚ ਦਾਖਲਾ ਲਿਆ, ਪਰ ਨਾਲ ਹੀ ਨੌਕਰੀ ਵੀ ਕਰਨੀ ਪੈਂਦੀ ਸੀ। ਫੈਕਟਰੀ ਵਿੱਚ ਬਾਰਾਂ ਘੰਟੇ ਦੀ ਸ਼ਿਫਟ ਤੋਂ ਬਾਅਦ ਉਹ ਰਾਤ ਨੂੰ ਪੜ੍ਹਾਈ ਕਰਦਾ। ਨੀਂਦ ਤਾਂ ਜਿਵੇਂ ਉਸ ਦੀ ਜ਼ਿੰਦਗੀ ਵਿੱਚੋਂ ਗਾਇਬ ਹੀ ਹੋ ਗਈ ਸੀ। ਉਸ ਦੇ ਸਾਥੀ, ਜੋ ਜ਼ਿਆਦਾਤਰ ਸਥਾਨਕ ਸਨ, ਅਕਸਰ ਉਸ ਨੂੰ ਪੁੱਛਦੇ, "ਅਮਰ, ਤੂੰ ਕਦੋਂ ਆਰਾਮ ਕਰਦਾ ਹੈ?" ਪਰ ਅਮਰਜੀਤ ਸਿਰਫ ਮੁਸਕਰਾ ਦਿੰਦਾ। ਉਸ ਦੇ ਦਿਲ ਵਿੱਚ ਇੱਕ ਅੱਗ ਸੀ, ਆਪਣੇ ਪਰਿਵਾਰ ਨੂੰ ਬਿਹਤਰ ਜ਼ਿੰਦਗੀ ਦੇਣ ਦੀ ਅੱਗ। ਉਸ ਨੇ ਆਪਣੀ ਮਾਂ ਨੂੰ ਵਾਅਦਾ ਕੀਤਾ ਸੀ ਕਿ ਉਹ ਇੱਕ ਦਿਨ ਵੱਡਾ ਘਰ ਖਰੀਦੇਗਾ ਤੇ ਮਾਂ-ਪਿਓ ਨੂੰ Canada ਲਿਆਵੇਗਾ। ਪਰ ਇਹ ਸੁਪਨਾ ਪੂਰਾ ਕਰਨ ਲਈ ਉਸ ਨੂੰ ਹਰ ਰੋਜ਼ ਆਪਣੀਆਂ ਹੱਦਾਂ ਨੂੰ ਪਾਰ ਕਰਨਾ ਪੈਂਦਾ ਸੀ। ਇੱਕ ਵਾਰ ਉਸ ਦੀ ਮਾਂ ਨੇ ਫੋਨ ਤੇ ਪੁੱਛਿਆ, "ਬੇਟਾ, ਤੂੰ ਖੁਸ਼ ਤਾਂ ਹੈ ਨਾ?" ਅਮਰਜੀਤ ਨੇ ਹੱਸ ਕੇ ਜਵਾਬ ਦਿੱਤਾ, "ਹਾਂ ਮੰਮੀ, ਮੈਂ ਮਸਤੀ ਕਰ ਰਿਹਾ ਹਾਂ।" ਪਰ ਅਸਲ ਵਿੱਚ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਨੂੰ ਯਾਦ ਸੀ ਪਿੰਡ ਦੀਆਂ ਗਲੀਆਂ, ਜਿੱਥੇ ਉਹ ਦੋਸਤਾਂ ਨਾਲ ਹੱਸਦਾ ਖੇਡਦਾ ਸੀ। Canada ਦੀ ਇਹ ਜ਼ਿੰਦਗੀ ਵੱਖਰੀ ਸੀ। ਇੱਥੇ ਸਮਾਂ ਸਿਰਫ ਕੰਮ, ਪੜ੍ਹਾਈ ਤੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਲੰਘਦਾ ਸੀ। ਫਿਰ ਵੀ ਅਮਰਜੀਤ ਨੇ ਹਾਰ ਨਹੀਂ ਮੰਨੀ।
ਉਸ ਦੀ ਮਿਹਨਤ ਨੇ ਰੰਗ ਲਿਆਉਣਾ ਸ਼ੁਰੂ ਕਰ ਦਿੱਤਾ। ਉਸ ਨੂੰ ਕਾਲਜ ਵਿੱਚ ਚੰਗੇ ਨੰਬਰ ਮਿਲੇ ਤੇ ਫੈਕਟਰੀ ਵਿੱਚ ਉਸ ਦੀ ਸਿਫਾਰਸ਼ ਨਾਲ ਇੱਕ ਬਿਹਤਰ ਨੌਕਰੀ ਦਾ ਮੌਕਾ ਵੀ ਮਿਲਿਆ। ਸਮਾਂ ਲੰਘਦਾ ਗਿਆ ਤੇ ਅਮਰਜੀਤ ਦੀ ਜ਼ਿੰਦਗੀ ਵਿੱਚ ਥੋੜ੍ਹੀ ਜਿਹੀ ਸਹੂਲਤ ਆਉਣ ਲੱਗੀ। ਉਸ ਨੇ ਇੱਕ ਛੋਟਾ ਜਿਹਾ ਅਪਾਰਟਮੈਂਟ ਕਿਰਾਏ ਤੇ ਲੈ ਲਿਆ, ਜਿੱਥੇ ਉਹ ਆਪਣੇ ਕੁਝ ਨਵੇਂ ਦੋਸਤਾਂ ਨਾਲ ਸਮਾਂ ਬਿਤਾਉਂਦਾ। ਪਰ ਉਸ ਦੀ ਮਿਹਨਤ ਅਜੇ ਵੀ ਜਾਰੀ ਸੀ। ਹੁਣ ਉਹ ਇੱਕ ਰੈਸਟੋਰੈਂਟ ਵਿੱਚ ਮੈਨੇਜਰ ਦੀ ਨੌਕਰੀ ਕਰਨ ਲੱਗਾ ਸੀ, ਜਿੱਥੇ ਉਸ ਨੂੰ ਬਾਰਾਂ ਘੰਟੇ ਤੋਂ ਵੀ ਜ਼ਿਆਦਾ ਕੰਮ ਕਰਨਾ ਪੈਂਦਾ। ਰੈਸਟੋਰੈਂਟ ਦੀਆਂ ਰੌਣਕਾਂ, ਗਾਹਕਾਂ ਦੀਆਂ ਮੰਗਾਂ ਤੇ ਸਟਾਫ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸਭ ਕੁਝ ਅਮਰਜੀਤ ਦੇ ਮੋਢਿਆਂ ਤੇ ਸੀ। ਇੱਕ ਦਿਨ ਇੱਕ ਗਾਹਕ ਨੇ ਉਸ ਨੂੰ ਪੁੱਛਿਆ, "ਤੁਸੀਂ ਇੰਨੀ ਖੁਸ਼ੀ ਨਾਲ ਕਿਵੇਂ ਕੰਮ ਕਰਦੇ ਹੋ?" ਅਮਰਜੀਤ ਨੇ ਮੁਸਕਰਾਉਂਦੇ ਹੋਏ ਕਿਹਾ, "ਕਿਉਂਕਿ ਮੈਂ ਆਪਣੇ ਸੁਪਨਿਆਂ ਲਈ ਜੀ ਰਿਹਾ ਹਾਂ।" ਇਹ ਸੱਚ ਸੀ। ਹਰ ਥਕਾਵਟ, ਹਰ ਸੰਘਰਸ਼ ਦੇ ਪਿੱਛੇ ਉਸ ਦਾ ਇੱਕ ਮਕਸਦ ਸੀ। ਉਸ ਨੇ ਆਪਣੀ ਮਾਂ ਨੂੰ ਹਰ ਮਹੀਨੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਪਿੰਡ ਵਿੱਚ ਉਸ ਦੇ ਪਰਿਵਾਰ ਦੀ ਜ਼ਿੰਦਗੀ ਬਿਹਤਰ ਹੋਣ ਲੱਗੀ। ਮਾਂ ਅਕਸਰ ਫੋਨ ਤੇ ਕਹਿੰਦੀ, "ਬੇਟਾ, ਤੂੰ ਬਹੁਤ ਮਿਹਨਤ ਕਰਦਾ ਹੈ।" ਪਰ ਅਮਰਜੀਤ ਹਰ ਵਾਰੀ ਹੱਸ ਕੇ ਜਵਾਬ ਦਿੰਦਾ, "ਨਹੀਂ ਮੰਮੀ, ਮੈਂ ਮਸਤੀ ਕਰ ਰਿਹਾ ਹਾਂ।" ਇਹ ਸ਼ਬਦ ਹੁਣ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ ਸਨ। ਉਸ ਨੇ ਸਿੱਖ ਲਿਆ ਸੀ ਕਿ ਮੁਸ਼ਕਲਾਂ ਨੂੰ ਮੁਸਕਰਾਹਟ ਨਾਲ ਸਵੀਕਾਰ ਕਰਨਾ ਹੀ ਅਸਲ ਜਿੱਤ ਹੈ। ਉਸ ਦੀ ਮਿਹਨਤ ਦਾ ਫਲ ਮਿਲਣ ਲੱਗਾ ਤੇ ਉਸ ਨੇ ਆਪਣੇ ਲਈ ਇੱਕ ਛੋਟੀ ਜਿਹੀ ਕਾਰ ਵੀ ਖਰੀਦ ਲਈ। ਪਰ ਅਜੇ ਵੀ ਉਸ ਦੇ ਸੁਪਨੇ ਪੂਰੇ ਨਹੀਂ ਹੋਏ ਸਨ। ਕੁਝ ਸਾਲਾਂ ਬਾਅਦ ਅਮਰਜੀਤ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ। ਉਸ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਤੇ ਹੁਣ ਉਸ ਨੂੰ ਇੱਕ ਵਧੀਆ ਨੌਕਰੀ ਮਿਲ ਗਈ ਸੀ, ਇੱਕ ਕੰਪਨੀ ਵਿੱਚ ਲੌਜਿਸਟਿਕਸ ਮੈਨੇਜਰ ਦੀ। ਹੁਣ ਉਸ ਦੀਆਂ ਬਾਰਾਂ ਘੰਟਿਆਂ ਦੀਆਂ ਸ਼ਿਫਟਾਂ ਘਟ ਗਈਆਂ ਸਨ ਤੇ ਉਸ ਨੂੰ ਜ਼ਿੰਦਗੀ ਵਿੱਚ ਥੋੜ੍ਹਾ ਸਕੂਨ ਮਿਲਣ ਲੱਗਾ। ਉਸ ਨੇ ਆਪਣੇ ਪਿੰਡ ਵਿੱਚ ਇੱਕ ਨਵਾਂ ਘਰ ਬਣਵਾਇਆ, ਜਿੱਥੇ ਉਸ ਦੇ ਮਾਤਾ-ਪਿਤਾ ਰਹਿੰਦੇ ਸਨ। ਇੱਕ ਦਿਨ ਉਸ ਨੇ ਆਪਣੀ ਮਾਂ ਨੂੰ ਕੈਨੇਡਾ ਬੁਲਾਇਆ। ਜਦੋਂ ਮਾਂ ਟੋਰਾਂਟੋ ਦੇ ਏਅਰਪੋਰਟ ਤੇ ਪਹੁੰਚੀ, ਅਮਰਜੀਤ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੇ ਮਾਂ ਨੂੰ ਗਲ ਪਾ ਕੇ ਕਿਹਾ, "ਮੰਮੀ, ਹੁਣ ਅਸੀਂ ਮਸਤੀ ਕਰਾਂਗੇ।" ਮਾਂ ਨੇ ਉਸ ਦੇ ਸਿਰ ਤੇ ਹੱਥ ਫੇਰਦਿਆਂ ਕਿਹਾ, "ਬੇਟਾ, ਤੇਰੀ ਮਿਹਨਤ ਨੇ ਸਾਡੇ ਸੁਪਨੇ ਪੂਰੇ ਕਰ ਦਿੱਤੇ।" ਅਮਰਜੀਤ ਨੇ ਮਾਂ ਨੂੰ ਆਪਣਾ ਅਪਾਰਟਮੈਂਟ, ਆਪਣੀ ਕਾਰ ਤੇ ਆਪਣੀ ਨਵੀਂ ਜ਼ਿੰਦਗੀ ਵਿਖਾਈ। ਪਰ ਸਭ ਤੋਂ ਵੱਡੀ ਖੁਸ਼ੀ ਉਸ ਨੂੰ ਉਦੋਂ ਮਿਲੀ ਜਦੋਂ ਮਾਂ ਨੇ ਕਿਹਾ, "ਮੈਨੂੰ ਤੇਰੇ ਤੇ ਮਾਣ ਹੈ।" ਇਹ ਸ਼ਬਦ ਅਮਰਜੀਤ ਲਈ ਸਭ ਤੋਂ ਵੱਡਾ ਇਨਾਮ ਸਨ। ਉਸ ਦੀਆਂ ਬਾਰਾਂ ਘੰਟਿਆਂ ਦੀਆਂ ਸ਼ਿਫਟਾਂ, ਥਕਾਵਟ ਤੇ ਸੰਘਰਸ਼ ਸਭ ਕੁਝ ਇਸ ਪਲ ਦੇ ਅੱਗੇ ਛੋਟਾ ਜਿਹਾ ਲੱਗ ਰਿਹਾ ਸੀ।
ਅਮਰਜੀਤ ਨੇ ਸਿੱਖਿਆ ਸੀ ਕਿ ਸੁਪਨੇ ਪੂਰੇ ਕਰਨ ਲਈ ਸਖਤ ਮਿਹਨਤ, ਸਬਰ ਤੇ ਹਿੰਮਤ ਦੀ ਲੋੜ ਹੁੰਦੀ ਹੈ। ਇਸ ਕਹਾਣੀ ਦਾ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਹਨ, ਪਰ ਜੇ ਅਸੀਂ ਆਪਣੇ ਮਕਸਦ ਤੇ ਅੜੀਏ ਰਹੀਏ ਤਾਂ ਕੋਈ ਵੀ ਸੁਪਨਾ ਅਸੰਭਵ ਨਹੀਂ। ਅਮਰਜੀਤ ਨੇ ਬਾਰਾਂ ਘੰਟੇ ਕੰਮ ਕਰਕੇ ਆਪਣੀ ਮਾਂ ਨੂੰ ਮਸਤੀ ਦੀ ਗੱਲ ਕਰਕੇ ਆਪਣੇ ਦਿਲ ਦੀ ਤਾਕਤ ਨੂੰ ਜਗਾਇਆ। ਉਸ ਨੇ ਸਾਨੂੰ ਸਿਖਾਇਆ ਕਿ ਮੁਸ਼ਕਲ ਸਮੇਂ ਵਿੱਚ ਵੀ ਮੁਸਕਰਾਉਣਾ ਸਿੱਖਣਾ ਚਾਹੀਦਾ ਹੈ। ਸਾਡੇ ਸੁਪਨੇ ਸਾਡੀਆਂ ਮੁਸੀਬਤਾਂ ਤੋਂ ਵੱਡੇ ਹੋਣੇ ਚਾਹੀਦੇ। ਜੇ ਅਸੀਂ ਅਮਰਜੀਤ ਵਾਂਗ ਹਿੰਮਤ ਨਾਲ ਅੱਗੇ ਵਧਦੇ ਰਹੀਏ ਤਾਂ ਇੱਕ ਦਿਨ ਸਾਡੇ ਸੁਪਨੇ ਜ਼ਰੂਰ ਪੂਰੇ ਹੋਣਗੇ। ਤੁਸੀਂ ਵੀ ਆਪਣੇ ਸੁਪਨਿਆਂ ਨੂੰ ਛੱਡੋ ਨਾ, ਸਗੋਂ ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।